ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਸੀਤ ਸਿੰਘ ਬਿੱਲੂ। ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ, ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ ਵੀ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰਨਾ ਹੈ। ਇਸ ਟੌਪਿਕ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਥੇਦਾਰ ਬੂਟਾ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਕਿ ਪੰਜਾਬ ਸਰਕਾਰ ਵਾਕਈ ਸਕਸੈਸ ਹੋਈ ਹੈ ਨਸ਼ੇ ਛੁਡਾਉਣ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ 'ਚ ਤੋਂ ਬਹੁਤ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬੂਟਾ ਸਿੰਘ ਜੀ, ਭਗਵੰਤ ਮਾਨ ਸਰਕਾਰ ਨੇ ਬਹੁਤ ਅੱਡੀ ਚੋਟੀ ਦਾ ਜ਼ੋਰ ਲਾ ਰੱਖਿਆ, ਐਡਾਂ ਵੀ ਕਰ ਰਹੀ ਹੈ, ਕੰਮ ਵੀ ਕਰ ਰਹੇ ਨੇ। ਕਿੰਨਾ ਕੁ ਸਕਸੈਸ ਹੋਇਆ ਭਗਵੰਤ ਮਾਨ ਇਸ ਨਸ਼ੇ ਛੁਡਾਊ ਕੇ?
ਦੇਖੋ, ਜਿਹੜਾ ਵਿਰੁੱਧ ਨਸ਼ਿਆਂ ਵਿਰੁੱਧ ਜੰਗ ਦੀ ਗੱਲ ਕਰਦੇ ਹੋ ਤੁਸੀਂ, ਹਨਾ, ਪਿਰਤ ਨੇ ਪਾਈ ਆ ਵੀ ਅਸੀਂ ਕੰਟਰੋਲ ਕਰਾਂਗੇ, ਹਨਾ, ਤੇ ਕਰ ਵੀ ਰਹੇ ਨੇ। ਬਹੁਤ ਬੰਦੇ ਗ੍ਰਿਫਤਾਰ ਕੀਤੇ, ਨਸ਼ਾ ਬਹੁਤ ਵੱਡੀ ਮਾਤਰਾ ਵਿੱਚ ਫੜਿਆ ਵੀ ਹੈ। ਜਿਵੇਂ ਬਠਿੰਡੇ ਦੀ ਗੱਲ ਕਰ ਲਓ, ਅੰਮ੍ਰਿਤਸਰ ਦੀ ਗੱਲ ਕਰ ਲਓ, ਹਨਾ।
ਜੀ।
ਤੇ ਸਭ ਤੋਂ ਵੱਡਾ ਮਗਰਮੱਛ ਮਜੀਠੀਆ ਫੜਿਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਕਿਤੇ ਨਾ ਕਿਤੇ ਇਹ ਬੰਦੇ ਵੀ ਝੂਠ ਬੋਲ ਰਹੇ ਆ। ਮੈਂ ਕੱਲ੍ਹ ਹੀ ਗੱਲ ਕਰ ਰਿਹਾ ਸੀ ਕਿਸੇ ਟੀਵੀ ਚੈਨਲ ਤੇ, 4500 ਪਿੰਡ ਕਹਿੰਦੇ ਨਸ਼ਾ ਮੁਕਤ ਅਸੀਂ ਕਰਤਾ।
ਜੀ।
ਤੇ ਉਹਦੀ ਲਿਸਟ ਦਿਓ ਫਿਰ ਕਿੱਥੇ ਹੈ? ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਜੀ ਫੰਡ ਦੇ ਪੈਸੇ ਵੰਡ ਦਿੱਤੇ ਆ ਜੀ, ਆਹ ਕੰਮ ਇੰਨੇ ਟੀਚਰ ਭਰਤੀ ਕਰ ਲਏ, ਬੜਾ ਕੁਝ ਖੁਲਾਸਾ ਕੀਤਾ ਹੈ। ਤੇ ਉਹਦੇ ਬਾਰੇ ਫਿਰ ਤੁਸੀਂ ਵੇਰਵਾ ਦੇ ਦਿਓ।
ਠੀਕ ਹੈ, ਵੀ ਕਿੰਨੇ ਲੋਕਾਂ ਨੇ ਨਸ਼ਾ ਛੱਡਿਆ?
ਨਹੀਂ, ਜਿਹੜੇ 4500 ਪਿੰਡ ਦੀ ਗੱਲ ਕਰਦੇ ਆ, ਜਿਹੜਾ 4500 ਪਿੰਡ ਨਸ਼ਾ ਮੁਕਤ ਕੀਤਾ, ਉਹ ਪਿੰਡਾਂ ਦੀ ਲਿਸਟ ਦਿਓ ਨਾ ਵੀ ਕਿਹੜੇ ਜ਼ਿਲ੍ਹੇ ਵਿੱਚ ਕਿੰਨੇ ਪਿੰਡ ਪੈਂਦੇ ਆ।
ਅੱਛਾ। ਠੀਕ ਹੈ।
ਠੀਕ ਹੈ, ਵੀ ਕਿਹੜਾ ਸ਼ਹਿਰ ਹੈ, ਕਿਹੜਾ ਕਸਬਾ ਹੈ, ਉਹਦੀ ਲਿਸਟ ਦਿਓ, ਲੋਕ ਯਕੀਨ ਵੀ ਕਰਨਗੇ। ਠੀਕ ਹੈ ਨਾ? ਇਹ ਜੁਮਲੇ ਆ ਜੀ, ਜਿਵੇਂ ਪਹਿਲਾਂ ਛੱਡੇ ਸੀਗੇ, ਤੇ ਵੈਸੇ ਨਹੀਂ ਹੋ ਸਕਦਾ। 12,500 ਤਾਂ ਪਿੰਡ ਹੀ ਹੈ ਜੀ ਪੰਜਾਬ ਦਾ, ਤੇ ਫਿਰ ਸਾਰਾ ਪੰਜਾਬ ਤਾਂ ਡੁੱਬਿਆ ਵੀ ਹੈ ਨਹੀਂ। ਤਕਰੀਬਨ ਜੇ ਅੱਧੇ ਪਿੰਡ ਦੀ ਗੱਲ, ਪੰਜਾਬ ਦੀ ਗੱਲ ਕਰੋਗੇ, ਫਿਰ ਤਾਂ ਤੁਸੀਂ ਨਸ਼ਾ ਖਤਮ ਹੀ ਕਰਤਾ।
ਪਿਛਲੇ ਦਿਨੀਂ ਤੇ 2-3 ਦਿਨਾਂ ਦੇ ਵਿੱਚ ਕਾਫੀ ਡੈਥਾਂ ਹੋਈਆਂ ਨਸ਼ੇ ਦੇ ਕਾਰਨ ਹੀ, ਤੇ ਸਰਕਾਰ ਪੂਰੇ ਦਾਅਵੇ ਕਰ ਰਹੀ ਹੈ ਵੀ ਨਸ਼ੇ ਬੰਦ ਹੋ ਗਏ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਯੂਥ ਹੈ ਜੀ, ਜੇ ਪੜ੍ਹ ਲਿਖ ਕੇ ਨਸ਼ੇ ਕਰ ਰਿਹਾ, ਇਹ ਸਰਕਾਰਾਂ ਦਾ ਦੋਸ਼ ਨਹੀਂ ਹੈਗਾ। ਇਹ ਤਾਂ ਤੁਸੀਂ ਆਪਣੀ ਸਿਹਤ ਵੱਲ ਵੀ ਧਿਆਨ ਦੇਣਾ ਹੈ। ਤੇ ਸਭ ਤੋਂ ਜ਼ਿੰਮੇਵਾਰ ਪੇਰੈਂਟਸ ਹੁੰਦੇ ਆ, ਆਪਣੇ ਬੱਚਿਆਂ ਨੂੰ ਕੰਟਰੋਲ ਨਹੀਂ ਕਰਦੇ, ਖੁੱਲ੍ਹੇ ਖਰਚੇ। ਮੈਂ ਤਾਂ ਵਿਗੜੇ ਘਰਾਂ ਦੀਆਂ ਔਲਾਦਾਂ ਕਹਿੰਦਾ ਹੁੰਦਾ, ਵੱਡੇ ਘਰਾਂ ਦੇ ਕਾਕੇ ਜਿਹਨੂੰ ਖੁੱਲ੍ਹੇ ਖਰਚੇ ਮਿਲਦੇ ਆ, ਸ਼ੌਂਕੀਆ ਤੌਰ ਤੇ ਕਈ ਬੰਦੇ ਲੱਗ ਜਾਂਦੇ ਆ ਤੇ ਬਾਅਦ ਵਿੱਚ ਪਛਤਾਉਂਦੇ ਆ। ਤੇ ਮੌਤ ਦਾ ਕਾਰਨ ਤਾਂ ਤੁਹਾਡੀ ਆਪਣੀ ਜ਼ਿੰਦਗੀ ਦਾ ਇੱਕ ਸੁਝਾਅ ਹੋਣਾ ਚਾਹੀਦਾ ਵੀ ਅਸੀਂ ਜੀਣਾ ਕਿ ਮਰਨਾ। ਇੱਕ ਬੰਦਾ ਪ੍ਰਸ਼ਾਦਾ ਛਕਦਾ ਜੀਣ ਲਈ, ਠੀਕ ਹੈ, ਤੇ ਇੱਕ ਛਕ ਰਿਹਾ ਬਸ ਵੀ ਅਸੀਂ ਪ੍ਰਸ਼ਾਦਾ ਖਤਮ ਕਰਨਾ, ਯਾਨੀ ਕਿ ਦੁਨੀਆ ਦੇ ਪਦਾਰਥ ਖਤਮ ਕਰਨੇ। ਖਤਮ ਤਾਂ ਕੋਈ ਕਰ ਹੀ ਨਹੀਂ ਸਕਦਾ। ਹੁਣ ਤੁਹਾਡਾ ਢਿੱਡ ਹੈ, ਇਹ ਗਰਭ ਥੋੜ੍ਹੀ ਹੈ, ਠੀਕ ਹੈ। ਤੁਸੀਂ ਜੇ ਤੁਹਾਡੇ ਕੋਲ ਫਰੀ ਦਾ ਪਿਆ, ਖਾਈ ਚੱਲੋਗੇ ਤੁਸੀਂ, ਢਿੱਡ ਤਾਂ ਤੁਹਾਡਾ ਆਪਣਾ ਹੀ ਹੈ ਨਾ। ਉਹੀ ਗੱਲ ਨਸ਼ਿਆਂ ਦੀ ਹੈਗੀ ਹੈ। ਜੇ ਤੁਹਾਨੂੰ ਇੱਕ ਵਾਰੀ ਫਰੀ ਅਗਲਾ ਦੇ ਰਿਹਾ ਤਾਂ ਤੁਸੀਂ ਆਦਤ ਲਾ ਲਈ ਹੈ, ਲਤ ਲੱਗ ਗਈ ਹੈ, ਤੇ ਮੁੜ ਕੇ ਅਗਲੇ ਗਾਹਕ ਬਣਾ ਕੇ ਕਹਿੰਦੇ ਫਿਰ ਆ ਜਾਓ।
ਬੂਟਾ ਸਿੰਘ ਜੀ, ਜਿਹੜੇ ਨਸ਼ੇ ਵਿਕ ਰਹੇ ਹੈ, ਉਹਦੇ ਵਿੱਚ ਕਿੰਨਾ ਕੁ ਪੁਲਿਸ ਦਾ ਹੱਥ ਹੈ ਜਾਂ ਡਿਪਾਰਟਮੈਂਟ ਦਾ ਹੈ? ਕਈ ਵਾਰੀ ਲੋਕ ਸ਼ਿਕਾਇਤ ਕਰਦੇ ਹੈ ਵੀ ਫਲਾਣੀ ਦੁਕਾਨ ਤੇ ਜਾਂ ਫਲਾਣੇ ਸਟੋਰ ਦੇ ਉੱਤੇ ਜਾਂ ਫਲਾਣਾ ਬੰਦਾ ਨਸ਼ਾ ਵੇਚ ਰਿਹਾ ਹੈ, ਪਰ ਜਾਣ ਤੋਂ ਪਹਿਲਾਂ ਉੱਥੇ ਕੁਝ ਵੀ ਨਹੀਂ ਮਿਲਦਾ, ਇਹਦਾ ਕੀ ਕਾਰਨ ਹੈ?
ਦੇਖੋ, ਪੁਲਿਸ ਦੇ ਵਿੱਚ ਆਪਣਾ ਬਹੁਤ ਬੰਦਿਆਂ ਨਾਲ ਵਾਹ ਪੈਂਦਾ ਜੀ, ਸਾਰੇ ਪੁਲਿਸ ਨਹੀਂ ਮਾੜੇ ਹੈਗੇ। ਠੀਕ ਹੈ, ਕੁਛ ਬੰਦੇ ਪੁਲਿਸ ਦੇ ਮਾੜੇ ਆ, ਉਹ ਨਸ਼ਾ ਵਿਕਾਉਂਦੇ ਵੀ ਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਜਿਹੜੇ ਲੋਕ ਗੱਲਾਂ ਕਹਿੰਦੇ ਐਵੇਂ ਨਹੀਂ ਕਹਿੰਦੇ। ਤੇ ਪਰ ਪੁਲਿਸ ਬਹੁਤ ਚੰਗਾ ਕੰਮ ਵੀ ਕਰੀ। ਹੁਣ ਜਿਹੜੇ ਨਸ਼ੇ ਫੜਦੇ ਆ, ਉਹ ਫੜੇ ਪੁਲਿਸ ਨੇ ਹੈ ਨਾ। ਠੀਕ ਹੈ ਨਾ? ਠੀਕ ਹੈ, ਵੇਚਣ ਵਾਲੇ ਹੈਗੇ, ਤੁਸੀਂ ਉਹਨਾਂ ਨੂੰ ਕਹਿ ਦਿਓ, ਸਾਰਿਆਂ ਨੂੰ ਨਾ ਕਹੋ। ਤੇ ਦੂਜੀ ਗੱਲ, ਜਿਹੜੇ ਬੰਦੇ ਨਸ਼ਾ ਵੇਚਦੇ ਆ, ਉਹ ਭਾਵੇਂ ਮੈਡੀਕਲ ਸਟੋਰਾਂ ਤੇ ਹੋਣ ਜਾਂ ਆਮ ਬੰਦੇ ਹੋਣ, ਫਿਰ ਉਹਨਾਂ ਨੂੰ ਕੰਟੈਕਟ ਹੁੰਦੇ ਆ ਜੀ, ਉਹਨਾਂ ਦੇ ਗਾਹਾਂ ਦੇ ਫੋਨ ਆ ਜਾਂਦਾ ਵੀ ਹਾਂ, ਹੁਣ ਆਉਣ ਨਾਲ ਲੱਗਿਆ ਤੁਹਾਡੇ ਵੱਲ ਤੇ ਤੁਸੀਂ ਮਾਲ ਪੱਤਾ ਸਾਂਭਦੇ ਆਪਣਾ, ਯਾਨੀ ਕਿ ਰਲ ਮਿਲ ਕੇ ਚੱਲਦਾ। ਬਾਕੀ ਬਿੱਲੂ, ਗੱਲ ਨਾ ਨਸ਼ਾ ਜਿਹੜੀ ਵੇਚਣ ਦੀ ਸਰਕਾਰਾਂ ਦੀ ਗੱਲ ਕਰਦੇ ਹੋ, ਸਰਕਾਰਾਂ ਬਾਰੇ ਤਾਂ ਮੈਂ ਪਹਿਲਾਂ ਬਹੁਤ ਵਾਰੀ ਕਿਹਾ, ਸਰਕਾਰਾਂ ਨਸ਼ੇ ਵਿਕਾਉਂਦੀਆਂ ਨੇ, ਕੋਈ ਸ਼ੱਕ ਨਹੀਂ। ਉਹਨਾਂ ਝਾੜੂ ਵਾਲਿਆਂ ਦੇ 45 46 ਮੰਤਰੀ ਵੀ, ਸੌਰੀ, MLA ਵੀ ਕਹਿੰਦੇ ਵਿੱਚ ਹੈਗੇ ਆ, ਜਿਨ੍ਹਾਂ ਕੋਲੇ ਨਸ਼ਾ ਤਸਕਰ ਸਿੱਧੇ ਤੌਰ ਤੇ ਗੱਲਬਾਤ ਕਰਦੇ ਆ। ਇਹਨਾਂ ਜ਼ਮਾਨਤਾਂ ਤੱਕ ਕਰਾਈਆਂ ਹੋਈਆਂ, ਜਿਹੜਾ ਸਰ ਸਾਹਿਬ ਉਹ ਸਾਹਮਣੇ ਆਇਆ। ਠੀਕ ਹੈ, ਗੱਲ ਤਾਂ ਫਿਰ ਮੁੜ ਕੇ ਤੁਹਾਡੇ ਤੇ ਆ ਜਾਂਦੀ ਹੈ ਨਾ ਵੀ ਤੁਸੀਂ ਮਰਨਾ ਚਾਹੁੰਦੇ ਹੋ ਕਿ ਜੀਣਾ ਚਾਹੁੰਦੇ ਹੋ। ਠੀਕ ਹੈ, ਨਸ਼ੇ ਤਾਂ ਉਹ ਜ਼ਿੰਦਗੀ ਬਰਬਾਦ ਕਰਨ ਵਾਸਤੇ ਆ, ਇਹ ਤਾਂ ਤੁਸੀਂ ਦੇਖੋ।
ਮਜੀਠੀਏ ਦੀ ਘਰਵਾਲੀ ਨੇ ਦੋਸ਼ ਲਾਇਆ, ਕਹਿੰਦੀ ਵੀ ਸਾਡੇ ਤੇ ਭਗਵੰਤ ਮਾਨ ਸਰਕਾਰ ਜਾਣਬੁੱਝ ਕੇ ਪ੍ਰੈਸ਼ਰ ਕਰ ਰਹੀ ਹੈ, ਸਾਡੇ ਘਰ ਚੋਂ ਕੁਝ ਨਹੀਂ ਮਿਲਿਆ, ਅਸੀਂ ਨਸ਼ੇ ਦਾ ਕੋਈ ਕਾਰੋਬਾਰ ਨਹੀਂ ਕਰਦੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਜੇ ਕਾਰੋਬਾਰ ਨਹੀਂ ਕਰਦੇ ਫਿਰ ਘਬਰਾਉਣ ਦੀ ਕੀ ਲੋੜ ਪਈ ਹੈ? ਫਿਰ ਚੀਕਾਂ ਕਿਉਂ ਮਾਰਦੇ? ਉਹਨਾਂ ਨੇ ਤਾਂ ਇਹ NDPS ਦਾ ਪਰਚਾ ਤਾਂ ਹੈ ਨਹੀਂਗਾ, ਉਹ ਤਾਂ ਤਾਰਾਂ ਜੋੜਨ ਵਾਸਤੇ ਵੀ ਤੁਹਾਡੇ ਕੋਲ ਪ੍ਰਾਪਰਟੀ ਕਿੱਥੋਂ ਆਈ ਹੈ। ਜਿਹੜੀ ਤੁਸੀਂ ਨਜਾਇਜ਼ ਪ੍ਰਾਪਰਟੀ ਬਣਾਈ ਹੈ ਨਾ, ਹਜ਼ਾਰਾਂ ਏਕੜ ਜ਼ਮੀਨ ਬਣਾਈ ਹੈ, ਕੋਠੀਆਂ ਕਾਰਾਂ ਹਨਾ, ਜੋ ਕੁਝ ਤੁਸੀਂ ਲਿਆ, ਬਾਹਰ ਟਰਾਲੇ ਚੱਲਦੇ ਤੁਹਾਡੇ ਹਨਾ, ਉਹ ਤਾਂ ਉਹਨਾਂ ਨੇ ਇਹ ਦੱਸਿਆ ਵੀ ਤੁਸੀਂ ਇਹ ਪ੍ਰਾਪਰਟੀ ਤੇ ਪੈਸੇ ਕਿੱਥੋਂ ਲਾਇਆ, ਫਿਰ ਤੁਸੀਂ ਦੱਸ ਦਿਓ ਵੀ ਕਿੱਥੋਂ ਲਾਇਆ। ਫਿਰ ਉਹ ਦੂਜੇ ਜਿਹੜੇ ਲੋਕ ਬਾਹਰ ਬੈਠੇ ਕਹਿੰਦੇ ਸਾਨੂੰ ਕੋਈ ਮੰਤਰ ਦੱਸ ਦਿਓ ਵੀ ਅਸੀਂ ਵੀ ਡਬਲ ਕਰ ਲਈਏ ਆਪਦੇ। ਅਸੀਂ ਤਾਂ ਕਹਿੰਦੇ ਕਿਸ਼ਤਾਂ ਤੇ ਇੱਥੇ ਘਰ ਲੈ ਕੇ ਕਹਿੰਦੇ ਪਛਤਾਉਂਦੇ 25-25 ਸਾਲ ਹੋ ਗਏ ਕਿਸ਼ਤਾਂ ਭਰਦੇ ਨੂੰ। ਇੱਥੇ ਹਰੇਕ ਬੰਦਾ ਕੋਈ ਨਵੀਂ ਗੱਡੀ ਲੈਂਦਾ, ਜੇ ਲੋਨ ਤੇ ਲੈਂਦਾ ਤਾਂ 15-20 ਹਜ਼ਾਰ ਰੁਪਏ ਕਿਸ਼ਤ ਆਉਂਦੀ ਹੈ। ਅਗਲੇ ਕਹਿੰਦੇ ਸਾਨੂੰ ਵੀ ਕੋਈ ਤਜਰਬਾ ਦੱਸ ਦਿਓ ਇਸਦਾ, ਵੀ ਅਸੀਂ ਵੀ ਰਾਤੋਂ ਰਾਤ ਅਮੀਰ ਹੋ ਜਾਈਏ। 400 ਤੋਂ 2 ਹੈਕਟੇਅਰ ਜਿਹੜੀ ਜ਼ਮੀਨ ਹੈ, 1000 ਏਕੜ ਹੈ ਉਹ। ਪਤਾ ਨਹੀਂ ਹੁਣ ਸੱਚ ਆ ਕਿ ਝੂਠ ਹੈ, ਇਹ ਗੱਲਾਂ ਤਾਂ ਹੈਗੀਆਂ ਨੇ, ਪਰ ਪ੍ਰੋਬਲਮ ਤਾਂ ਇਹ ਹੈ ਨਾ, ਭਗਵੰਤ ਮਾਨ ਤਾਂ ਇਹ ਗੱਲ ਕਹੀ ਆ, ਉਹ ਕਹਿੰਦਾ ਵੀ ਜਿਹੜੀ ਤੁਹਾਡੇ ਕੋਲੇ ਪ੍ਰਾਪਰਟੀ ਬਣੀ ਹੈ, ਇਹ ਨਜਾਇਜ਼ ਬਣੀ ਹੈ, ਵੀ ਇਹ ਕਿੱਥੋਂ ਆਈ ਹੈ। ਹੁਣ ਕਿੱਥੋਂ ਆਈ ਦਾ ਮਤਲਬ ਹੈਗਾ ਵੀ ਚਿੱਟਾ ਵੇਚਿਆ, ਤੇ ਚਿੱਟਾ ਵੀ ਫਿਰ ਹਜ਼ਾਰਾਂ ਕਰੋੜਾਂ ਦੀ ਗੱਲ ਹੈਗੀ ਹੈ, 2-4 ਕਰੋੜ ਦੀ ਗੱਲ ਹੈ ਵੀ, ਠੀਕ ਹੈ। ਹਰੇਕ ਪਿੰਡ ਵਿੱਚ ਪੰਜਾਬ ਦੇ ਵਿੱਚ ਇੱਕ ਅੱਧਾ ਡੀਲਰ ਇਹਨਾਂ ਦਾ ਹੈਗਾ ਸੀ ਜਿਹੜਾ ਗਾਹਾਂ ਚਿੱਟਾ ਸਪਲਾਈ ਕਰਦਾ ਸੀ।
ਕਿ ਆਪਣੇ ਨਸ਼ੇ ਜਿਹੜੇ ਨੌਜਵਾਨ ਕਰਦੇ ਨੇ, ਉਹਨਾਂ ਵਿੱਚ ਮਾਂ-ਬਾਪ ਦਾ ਕਿੱਡਾ ਕੁ ਰੋਲ ਹੈ ਕਿ ਮਾਂ-ਬਾਪ ਜਮੀ ਬਿਲਕੁਲ ਧਿਆਨ ਨਹੀਂ ਕਰਦੇ ਵੀ ਸਾਡਾ ਬੱਚਾ ਕਿੱਥੇ ਜਾਂਦਾ ਹੈ, ਕੀ ਕਰਦਾ? ਇਕੱਲੀ ਆਪਾਂ ਸਰਕਾਰਾਂ ਤੇ ਜਾਂ ਮਤਲਬ ਕਿ ਪੁਲਿਸ ਦੇ ਉੱਤੇ ਦੋਸ਼ ਲਾਈ ਜਾਂਦੇ ਆ ਵੀ ਉਹ ਗੌਰ ਨਹੀਂ ਕਰਦੇ ਜਾਂ ਨਸ਼ਾ ਨਹੀਂ ਫੜਦੇ। ਮਾਂ-ਬਾਪ ਦਾ ਵੀ ਕੁਛ ਫਰਜ਼ ਬਣਦਾ ਕਿ ਨਹੀਂ?
ਇੱਕ ਉਮਰ ਹੁੰਦੀ ਹੈ ਜੀ, 15 ਸਾਲ ਤੱਕ ਤੁਸੀਂ ਬੱਚੇ ਦੀ ਕੇਅਰ ਕਰੋ ਹੀ ਕਰੋ।
ਜਿੰਨਾ ਚਿਰ ਬੱਚਾ ਖਾਣਾ ਪੀਣਾ ਨਹੀਂ ਸਿੱਖਦਾ, ਪਹਿਨਣਾ ਨਹੀਂ ਸਿੱਖਦਾ, ਠੀਕ ਹੈ, ਬੋਲ ਚਾਲ ਨਹੀਂ ਉਹਦੀ ਸਹੀ ਹੁੰਦੀ, 15 ਸਾਲ ਦੇ ਵੀ ਤਕਰੀਬਨ ਉਹ ਮੰਨ ਕੇ ਚੱਲੋ ਵੀ 10 ਤਾਂ ਕਰ ਹੀ ਜਾਂਦਾ, ਜੇ 5 ਸਾਲ ਦਾ ਅਸੀਂ ਸਕੂਲ ਚ ਲਾਉਂਦੇ ਹਾਂ, ਠੀਕ ਹੈ। ਓਨਾ ਚਿਰ ਬੱਚੇ ਦੀ ਕੇਅਰ ਕਰਨੀ ਜ਼ਰੂਰੀ ਹੈ, ਠੀਕ ਹੈ। ਤੇ ਅਸੀਂ ਬੱਚਿਆਂ ਨੂੰ ਓਨਾ ਟਾਈਮ ਦਿੱਤਾ ਨਹੀਂ, ਬੱਚੇ ਹੱਥਾਂ 'ਚੋਂ ਨਿਕਲ ਗਏ, ਖਰਚੇ ਖੁੱਲ੍ਹੇ ਹੋ ਗਏ, ਠੀਕ ਹੈ, ਫਿਰ ਉਹ ਚਾਂਭਲ ਗਏ, ਨਸ਼ਿਆਂ ਨੂੰ ਲੱਗ ਗਏ, ਠੀਕ ਹੈ। ਕਿਤੇ ਨਾ ਕਿਤੇ ਮਾਂ ਪਿਓ ਵੀ ਇਹਦੇ ਵਿੱਚ ਦੋਸ਼ੀ ਹੈਗਾ। ਮੈਂ ਪਹਿਲਾਂ ਵੀ ਤੁਹਾਨੂੰ ਗੱਲ ਬਹੁਤ ਵਾਰੀ ਕਹੀ, ਅੱਜ ਫੇਰ ਕਹਿ ਦਿੰਦਾ, ਸਰਕਾਰਾਂ ਦੀ ਗੱਲ ਕਰ ਲਓ, ਪ੍ਰਸ਼ਾਸਨ ਦੀ ਗੱਲ ਕਰ ਲਓ, ਉਹਨੇ ਕੰਟਰੋਲ ਕਰਨਾ। ਉਹਨੇ ਕੰਟਰੋਲ ਕਦੋਂ ਕਰਨਾ? ਜਦੋਂ ਤੁਸੀਂ ਸ਼ਿਕਾਇਤ ਕਰਦੇ ਹੋ। ਹੁਣ ਤੁਹਾਡੇ ਘਰੇ ਕੀ ਹੋ ਰਿਹਾ, ਪੁਲਿਸ ਤਾਂ ਆਪੇ ਥੋੜ੍ਹੀ ਆ ਜਾਊਗੀ।
ਨਹੀਂ, ਇੱਕ ਬੇਰੁਜ਼ਗਾਰੀ ਵੀ ਬਹੁਤ ਵੱਡਾ ਮਸਲਾ ਹੈ ਜੀ ਬੂਟਾ ਸਿੰਘ ਜੀ, ਕਿਉਂਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਪੜ੍ਹ ਲਿਖ ਕੇ ਕੋਈ ਰੁਜ਼ਗਾਰ ਨਹੀਂ ਮਿਲਦਾ, ਫਿਰ ਉਹ ਜਿਹੜੇ ਵਿਹਲੇ ਹੁੰਦੇ ਨੇ, ਜਦੋਂ ਘਰੋਂ ਵੀ ਗਾਲਾਂ ਪੈਂਦੀਆਂ, ਬਾਹਰੋਂ ਸਮਾਜ 'ਚ ਵੀ ਉਹਨਾਂ ਨੂੰ ਕੋਈ ਇੱਜ਼ਤ ਨਹੀਂ ਮਿਲਦੀ, ਫਿਰ ਉਹ ਇਸ ਰਾਹ ਤੇ ਤੁਰ ਪੈਂਦੇ ਨੇ। ਕੀ ਕਾਰਨ ਹੈ?
ਨਹੀਂ, 2.75 ਕਰੋੜ ਦੀ ਆਬਾਦੀ ਹੈ ਜੀ ਪੰਜਾਬ ਦੀ, 1.5 ਕਰੋੜ ਮੈਕਸੀਮਮ ਨੌਕਰੀਆਂ ਗੌਰਮੈਂਟ ਕਿੱਥੋਂ ਦੇ ਦੂਗੀ ਜੀ? ਕੋਟਾ ਕਿੰਨਾ ਗੌਰਮੈਂਟ ਕੋਲੇ? ਤੁਸੀਂ ਪੁਲਿਸ ਦੀ ਨਫਰੀ ਲਾ ਲਓ, ਬਿਊਰੋਕ੍ਰੇਸੀ ਹੋਰ ਲਾ ਲਓ, ਹਨਾ, ਸਿਵਲ ਲਾਈਨ ਲਾ ਲਓ, ਉਹ ਕਿੰਨੇ ਕੁ ਕੋਟੇ ਦੇ ਮੁਤਾਬਕ ਹੀ ਰੱਖੇ ਜਾਣਗੇ ਨਾ। ਉਹ ਸਾਰੀਆਂ ਕੰਟਰੀਆਂ ਵਿੱਚ ਸਰਕਾਰੀ ਜੋਬ ਥੋੜ੍ਹੀ ਕਰਦੇ ਬੰਦੇ, ਪ੍ਰਾਈਵੇਟ ਜੋਬ ਬੰਦੇ ਵੀ ਹੈਗੇ, ਆਪਣਾ ਕਾਰੋਬਾਰ ਬੰਦੇ ਕਰਦੇ ਆ। ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਹੋ ਭਾਈ ਇਹ ਇੱਕ ਸੂਟ ਪਾ ਕੇ ਆਏ ਸੀ ਇੱਥੇ, ਠੀਕ ਹੈ, ਉਹਨੇ ਵੱਡੀਆਂ ਵੱਡੀਆਂ ਸ਼ਾਪਾਂ ਬਣਾ ਲਈਆਂ, ਗੱਡੀਆਂ ਦੇ ਮਾਲਕ, ਕੋਠੀਆਂ ਦੇ ਮਾਲਕ ਬਣ ਗਏ, ਪ੍ਰਾਪਰਟੀਆਂ ਲੈ ਲਈਆਂ। ਉਹ ਤਾਂ ਕਹਿੰਦੇ ਨਹੀਂ ਵੀ ਅਸੀਂ ਬੇਰੁਜ਼ਗਾਰ ਹਾਂ। ਅਸੀਂ ਕਿਉਂ ਕਹਿੰਦੇ ਹਾਂ? ਇਹਦਾ ਮਤਲਬ ਅਸੀਂ ਕੁਛ
ਇਹਦਾ ਰੀਜ਼ਨ ਕੀ ਹੈ ਫਿਰ, ਕੀ ਗੱਲ ਹੈ, ਕਾਰਨ?
ਨਹੀਂ ਕਰਨਾ ਨਹੀਂ ਚਾਹੁੰਦੇ ਜੀ ਅਸੀਂ। ਅਸੀਂ ਕਹਿੰਦੇ ਬਸ ਅਸੀਂ ਟੇਬਲ ਤੇ ਬੈਠੇ ਹਾਂ, ਅਸੀਂ ਚੈੱਕ ਸਾਈਨ ਹੀ ਕਰਨਾ ਇਕੱਲਾ। ਇੱਦਾਂ ਥੋੜ੍ਹੀ ਹੁੰਦਾ। ਠੀਕ ਹੈ, ਮਿਹਨਤ ਕਰਨੀ ਪੈਣੀ ਹੈ। ਤੁਹਾਡਾ ਗੁਆਂਢੀ ਵੀ ਕੰਮ ਕਰਦਾ ਹੀ ਆ, ਮੇਰਾ ਗੁਆਂਢੀ ਵੀ ਕੰਮ ਕਰਦਾ ਹੀ ਆ, ਸਾਰਿਆਂ ਨੂੰ ਤੇ ਸਮਝ।
ਇੱਕ ਹੋਰ ਦੱਸੋ ਰੀਜ਼ਨ, ਇੱਥੇ ਜਿਹੜੇ ਬਾਹਰਲੇ ਮੁਲਕਾਂ ਦਾ ਲੋਕਾਂ ਨੂੰ ਕਰੇਜ ਬਣਿਆ ਹੋਇਆ ਬਾਹਰ ਜਾਣ ਦਾ, ਇੱਥੇ ਬਿਲਕੁਲ ਕੰਮ ਕਰਕੇ ਰਾਜੀ ਨਹੀਂ, ਉਹੀ ਬੰਦੇ ਜਾ ਕੇ ਉੱਥੇ ਉਹੀ ਮਿਹਨਤਾਂ ਕਰਦੇ ਨੇ, ਇਹ ਕੀ ਗੱਲ ਹੈ?
ਬਾਹਰਲਾ ਭੂਤ ਹੁਣ ਲੋਕਾਂ ਦਾ ਉੱਤਰ ਚੱਲਿਆ ਜੀ, ਥੋੜ੍ਹਾ ਬਹੁਤ ਰਹਿ ਗਿਆ ਵੀ ਉਹ ਵੀ ਉੱਤਰ ਜਾਊਗਾ। ਸਾਡੇ ਕੋਲ ਇੱਕ ਬੰਦਾ ਸੀਗਾ, ਹੁਸ਼ਿਆਰਪੁਰ ਦਾ ਸਰਪੰਚ ਗਿਆ ਇੱਥੋਂ, ਮੈਂ ਕੈਨੇਡਾ ਸੀ ਉਸ ਵਕਤ, ਕਿਸੇ ਸਟੋਰ ਤੇ ਬੰਦਾ ਕੰਮ ਕਰਦਾ ਸੀਗਾ। ਉਹ ਮੇਰੇ ਮਿੱਤਰ ਨੇ ਗੱਲ ਸੁਣਾਈ ਤੇ ਕਹਿੰਦਾ ਉੱਥੇ ਸਬਜ਼ੀਆਂ ਧੋ ਧੋ ਕੇ ਕਹਿੰਦਾ ਅੰਦਰ ਰੱਖਣੀਆਂ ਸੀਗੀਆਂ। ਕਹਿੰਦਾ ਉਹ ਸਾਨੂੰ ਕਹਿੰਦਾ ਮੈਂ ਤਾਂ ਸਰਪੰਚ ਹਾਂ। ਉਹ ਕਹਿੰਦਾ ਸਰਪੰਚ ਤੂੰ ਉੱਥੇ ਸੀਗਾ, ਇੱਥੇ ਨਹੀਂ।
ਇੱਥੇ ਸਰਪੰਚ ਨਹੀਂ ਹੈਗਾ।
ਦਿਹਾੜੀ ਲੈਣੀ ਆ, ਕਹਿੰਦਾ ਸਿੱਧਾ ਕੰਮ ਕਰ। ਕਹਿੰਦਾ ਟੋਕਰੇ ਭਰ ਭਰ ਚੱਕਦਾ ਸੀ ਸਬਜ਼ੀਆਂ ਦੇ, ਕਹਿੰਦਾ ਉੱਥੇ, ਠੀਕ ਹੈ, ਚੱਕਣੇ ਪਏ ਕਹਿੰਦਾ। ਠੀਕ ਹੈ ਨਾ ਗੱਲ, ਇੱਦਾਂ ਨਹੀਂ ਗੱਲ ਚੱਲਦੀ। ਉੱਥੇ ਵੀ ਦਰਖਤਾਂ ਨੂੰ ਨਹੀਂ ਪੈਸੇ ਲੱਗਦੇ, ਇਹ ਭੂਤ ਸੀਗਾ।
ਮਿਹਨਤ ਉੱਥੇ ਬਹੁਤ ਵੱਡੀ ਜ਼ਿਆਦਾ ਕਰਦੇ।
ਮੈਂ ਕਹਿੰਦਾ ਜੀ ਆਪਣੇ ਨਾਲੋਂ ਹਾਰਡ ਵਰਕ ਜ਼ਿਆਦਾ ਉੱਥੇ, ਠੀਕ ਹੈ। ਇੱਥੇ ਤੁਸੀਂ ਜੇ ਅੱਧਾ ਘੰਟਾ ਘਰੇ ਵਗ ਕੇ ਛੁੱਟੀ ਤੇ ਚਾਹ ਪੀਣ ਬਾਅਦ ਬਹਾਨਾ ਲਾ ਕੇ ਅਗਲਾ ਚੁੱਪ ਕਰ ਜਾਊਗਾ, ਉੱਥੇ ਨਹੀਂ। ਉੱਥੇ ਅਗਲਾ ਤੁਹਾਨੂੰ ਜੋ ਟਾਈਮ ਜਾਂ ਤੁਸੀਂ ਕੰਮ ਸ਼ੁਰੂ ਕਰਦੇ ਹੋ ਨਾ, ਉੱਥੇ ਟਾਈਮ ਨੋਟ ਹੁੰਦਾ।
ਉੱਥੇ ਕੈਮਰੇ ਵੀ ਲੱਗੇ ਹੁੰਦੇ ਆ।
ਮੈਂ ਕਹਿੰਦਾ ਜੀ ਬਿਲਕੁਲ, ਉੱਥੇ ਤਾਂ ਬਹੁਤ ਪਾਬੰਦੀ ਹੈ, ਠੀਕ ਹੈ।
ਇਹ ਸਨ ਸਾਡੇ ਨਾਲ ਗਿਆਨੀ ਬੂਟਾ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਡਿਟੇਲ 'ਚ ਸਮਝਾਇਆ। ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।